ਸਤਿ ਸ਼੍ਰੀ ਅਕਾਲ, PB ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਅੱਜ ਨਵਾਂਸ਼ਹਿਰ ਦੇ ਦੌਰੇ ਤੇ ਪਹੁੰਚੇ ਸਨ। ਇਹਨਾਂ ਨੇ ਇੱਥੇ ਕਈ ਜ਼ਰੂਰੀ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ। ਦੱਸਿਆ ਜਾ ਰਿਹਾ ਕਿ ਉਹ ਰੇਲਵੇ ਰੋਡ ਤੇ ਪਹਿਲਾਂ ਪਹੁੰਚੇ, ਜਿੱਥੇ ਉਹਨਾਂ ਨੇ ਨਵੇਂ ਪਾਣੀ ਦੀ ਪਾਈਪਲਾਈਨ ਦੇ ਕੰਮ ਦੀ ਜਾਂਚ ਕੀਤੀ, ਜਿੱਥੇ ਕੰਮ ਜਾਰੀ ਹੈ। ਉਹਨਾਂ ਨੇ ਹਦਾਇਤ ਦਿੱਤੀ ਕਿ ਕੰਮ ਗੁਣਵੱਤਾ ਤੇ ਤੇਜ਼ੀ ਨਾਲ ਪੂਰਾ ਕੀਤਾ ਜਾਵੇ। ਇਸ ਦੇ ਨਾਲ ਹੀ ਮੰਤਰੀ ਜੀ ਨੇ ਨਵਾਂਸ਼ਹਿਰ ਦੇ ਕਈ ਥਾਵਾਂ ਤੇ ਵਿਜ਼ਿਟ ਕੀਤਾ, ਜਿਵੇਂ ਕਿ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੇ ਡੰਪ ਸਾਈਟ ਤੇ ਵਿਜ਼ਿਟ ਕੀਤਾ, ਜਿੱਥੇ ਉਹਨਾਂ ਨੇ ਦੇਖਿਆ ਕਿ ਜਿਹੜਾ ਕੂੜਾ ਆ ਓਵਰਫਲੋ ਹੋ ਰਿਹਾ। ਉਹਨਾਂ ਨੇ ਕਿਹਾ ਕਿ ਇਸ ਨੂੰ ਖੁੱਲ੍ਹੀ ਜਗ੍ਹਾ ਤੇ ਲੈ ਕੇ ਜਾਵਾਂਗੇ। ਤੇ ਨਾਲ ਦੀ ਨਾਲ ਰੇਲਵੇ ਰੋਡ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਕੁਝ ਅਪਰੂਵਲਾਂ ਲੈ ਕੇ ਜਲਦੀ ਇਸ ਦਾ ਟੈਂਡਰ ਵੀ ਲੱਗੇਗਾ। ਉੱਥੇ ਹੀ ਸਾਡੇ ਮੌਜੂਦਾ ਸੰਵਾਦਦਾਤਾ ਨੇ ਸੀਵਰੇਜ ਵਾਲੀ ਗੱਲ ਤੇ ਸਵਾਲ ਪੁੱਛਿਆ ਤਾਂ ਅ, ਮੰਤਰੀ ਸਾਹਿਬ ਨੇ ਕਿਹਾ ਕਿ ਸੀਵਰੇਜ ਦੀ ਹੱਦ ਵਧੀ ਹੈ, ਕੁਝ ਆਬਾਦੀ ਵਧਣ ਕਰਕੇ ਇਹ ਗੱਲ ਧਿਆਨ 'ਚ ਆਈ ਹੈ ਕਿ ਕਈ ਥਾਵਾਂ ਤੇ ਹਾਲੇ ਸੀਵਰੇਜ ਨਹੀਂ ਪਾਇਆ ਗਿਆ, ਤਾਂ ਉੱਥੇ ਵੀ ਜਲਦੀ ਜਿਹੜਾ ਸੀਵਰੇਜ ਪਾਇਆ ਜਾਵੇਗਾ। ਉਹਨਾਂ ਨੇ ਕਿਹਾ ਇਹ ਗੱਲ ਸਾਡੇ ਧਿਆਨ 'ਚ ਆਈ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
जो ये रेड में एरिया ना, ये न्यू एरिया जुड़ा है।
शामिल करने वाला
हाँ,
ਨਹੀਂ ਹੋਇਆ ਜੀ ਸ਼ਾਮਿਲ।
हो गया।
सीवरेज डालना इधर।
ਸੀਵਰੇਜ ਸੈਕੰਡ ਫੇਜ਼
हाँ, कमेटी वो फोर्टीन फोर्टीन सी आर का
तो कितने प्रोजेक्ट
ਅੜਤਾਲੀ
प्रोजेक्ट हैगा।
अड़तालीस सी आर ये भरे है।
हाँ हाँ वो तो एस नहीं नहीं, वो कहते हैं एस बी एम में कहीं देख लेंगे, ऊपर देख लेते हैं, एस बी एम में कहीं ना कहीं कर लेंगे और क्या।
ਇਹ ਲੈਣੇ ਜੀ ਤੁਹਾਡੇ।
हाँ, मतलब अ, अमृत में या किसी में फंड आएगा अगर तो।
एस बी एम में देख लेंगे।
तो यहाँ कॉलोनियाँ बसी हुई है पहले से?
ਹਾਂ
हाँ जी, हाँ जी।
तो ये ऑथराइज्ड एरिया है या अनऑथराइज्ड एरिया है?
ਸਰ, ਨਵਾਂਸ਼ਹਿਰ ਦੇ ਵਿੱਚ ਸੌ ਕਲੋਨੀ ਸੀ, ਉਹਦੇ ਵਿੱਚੋਂ ਪੰਜ ਆਥੋਰਾਈਜ਼ਡ ਸੀ, ਪਚਾਨਵੇਂ ਅਨਆਥੋਰਾਈਜ਼ਡ। ਸਰ, ਆਲਰੇਡੀ ਉੱਤੇ ਕਮੇਟੀ ਨਕਸ਼ੇ ਪੈਸੇ ਲੈਂਦੀ ਆ, ਪੈਸੇ ਲੈਂਦੀ ਆ। ਹੁਣ ਉਹ
ਫਿਰ ਅਨਆਥੋਰਾਈਜ਼ਡ ਵਿੱਚ ਕਿੱਦਾਂ ਪੈਸੇ ਲੈਂਦੀ ਹੈ?
ਲਈ ਜਾਂਦੇ ਜੀ, ਉਹ ਹੈ ਹੀ ਨਹੀਂ।
ਅਨਆਥੋਰਾਈਜ਼ਡ ਨਕਸ਼ਾ ਪਾਸ ਹੀ ਨਹੀਂ ਕਰ ਸਕਦੇ।
ਸਰ, ਅੱਜ ਦੀ ਥੋੜ੍ਹਾ ਆ ਜੀ, ਇਹ ਪੁਰਾਣੀਆਂ ਗੱਲਾਂ।
ਨਹੀਂ ਸਰ, ਐਕਚੁਅਲੀ ਜਦ ਜਦ ਅਨਆਥੋਰਾਈਜ਼ਡ ਅਨਆਥੋਰਾਈਜ਼ਡ ਦਾ ਸਰਵੇ ਹੋਇਆ ਸੀ, ਮੈਂ ਪ੍ਰੈਸ ਤੋਂ ਹਾਂ, ਤੇ ਐਕਚੁਅਲੀ ਉਸ ਤੋਂ ਪਹਿਲਾਂ ਤੋਂ ਹੀ ਲਈ ਜਾਂਦੇ ਸੀ ਕਮੇਟੀ, ਮਤਲਬ ਅਨਆਥੋਰਾਈਜ਼ਡ ਡਿਕਲੇਅਰ
ਪੰਦਰਾਂ ਵੀਹ ਵੀਹ ਸਾਲ। ਅੱਛਾ ਜੀ।
ਹੈ ਹੀ ਨਹੀਂ ਸੀ ਜੀ।
ਜਦੋਂ ਹੋਈਆਂ, ਉਸ ਤੋਂ ਪਹਿਲਾਂ ਹੀ ਤੁਸੀਂ ਉੱਥੋਂ ਨਕਸ਼ਾ ਲੈ ਚੁੱਕੇ ਸੀ ਕੁਛ ਕੋਲੋਂ।
ਜੇ ਅਗਰ ਅਗਰ ਕੋਈ ਨਵਾਂ ਸ਼ਹਿਰ ਚ ਆਥੋਰਾਈਜ਼ਡ ਹੈ ਹੀ ਨਹੀਂ ਸੀ ਤਾਂ ਆਪਾਂ ਕੀ ਕਰ ਸਕਦੇ?
ਹਾਂ, ਮਤਲਬ ਹਾਂ, ਉਦੋਂ ਆਉਂਦਾ ਨਹੀਂ ਸੀ, ਟਾਊਨ ਪਲਾਨ ਚ ਸੀਗਾ ਨਹੀਂ।
ਅਨਆਥੋਰਾਈਜ਼ਡ ਕੋਈ ਗੱਲ ਨਹੀਂ। ਤੇ ਹੁਣ ਇਹ ਵੀ ਤਾਂ ਕਰ ਸਕਦੇ ਕਿ ਨਾ ਜਿੱਥੋਂ ਅਸੀਂ, ਮਤਲਬ ਇਹ ਜਿਹੜੇ ਲੋਕ ਹੈ, ਕਿੰਨੇ ਲੋਕ ਆ?
ਮੇਰਾ ਖਿਆਲ ਹੋਣਾ ਘੱਟ ਤੋਂ ਘੱਟ ਦੋ ਤਿੰਨ ਹਜ਼ਾਰ ਘਰ।
ਦੋ ਤਿੰਨ ਹਜ਼ਾਰ ਘਰ ਵਾਸਤੇ ਅੜਤਾਲੀ ਕਰੋੜ ਦਾ ਪ੍ਰੋਜੈਕਟ।
ਟੋਟਲ ਜਿਹੜਾ ਐਡ ਕਰਨਾ ਹੈ।
ਨਹੀਂ ਨਹੀਂ ਜੀ, ਏਰੀਆ ਬਹੁਤ ਵੱਡਾ ਹੈ।
ਨਹੀਂ ਨਹੀਂ, ਇੱਥੇ ਤਾਂ ਸੀਵਰ ਹੈਗਾ ਨਾ ਜਿਹੜਾ ਲਾਲ ਹੈਗੀ ਹੈ ਇਹਦੇ ਵਿੱਚ ਕਿਆ?
ਅੜਤਾਲੀ ਕਰੋੜ ਦਾ ਸੀਵਰੇਜ ਪੈਣ ਵਾਲਾ ਰਹਿੰਦਾ। ਇੱਕ ਐਸ ਟੀ ਪੀ ਨਵੀਂ ਬਣਨੀ ਆ, ਉਹ ਵੀ ਨਵੀਂ ਬਣਨੀ ਆ, ਰੇਲਵੇ ਕ੍ਰੋਸਿੰਗ ਹੋਣੀ ਆ, ਜਿਹੜਾ ਤੁਸੀਂ ਬੰਗਾ ਰੋਡ।
ਅੱਛਾ, ਸਾਰਾ ਕੰਮ ਮਿਲਾ ਕੇ
ਹਾਂਜੀ, ਸਾਰਾ ਹੀ।
ਤੇ ਤੁਹਾਡੇ ਆਪਣੇ ਕੋਲ ਕਿੰਨਾ ਪਿਆ ਹੈਗਾ?
ਸਾਡੇ ਕੋਲ ਕੋਈ ਪੈਸਾ ਨਹੀਂ ਸੀਵਰੇਜ ਲਈ, ਕੋਈ ਪੈਸਾ ਨਹੀਂ। ਸੀਵਰੇਜ ਬੋਰਡ ਬੰਦ ਹੈ ਜੀ ਸਾਡੇ ਇੱਥੇ ਸੀਵਰੇਜ।
ਨਹੀਂ, ਉਹ ਤੇ ਮੈਨੂੰ ਮਾਲੂਮ ਹੈ, ਬਟ
ਵਾਟਰ ਸਪਲਾਈ ਅੰਮ੍ਰਿਤ ਚ ਪੌਣੇ ਨੌ ਕਰੋੜ ਰੁਪਏ ਆ ਗਿਆ, ਉਹ ਕੰਮ ਸ਼ੁਰੂ ਹੋ ਗਿਆ।
तो हो जाएगा पूरा?
ਹਾਂਜੀ, ਉਹਨਾਂ ਹੋ ਗਿਆ।
ਡਿਜ਼ਾਈਨ ਹੋ ਜਾਂਦਾ, ਸਾਨੂੰ ਦੱਸੋ, ਫਿਰ ਆਪਾਂ ਉੱਪਰੋਂ ਤੁਹਾਡਾ ਹੈਗਾ ਬੈੱਡ ਕਰਵਾ ਦਾਂਗੇ ਫਟਾਫਟ।
ਠੀਕ ਠੀਕ ਹੈ
ਫਟਾਫਟ ਆਪ ਹੀ ਕਰਾ ਲਓ ਆਪਣੇ ਹੱਥ ਤੇ ਲੱਗ ਕੇ ਸਾਰਾ ਕੰਮ।
ਸਰ। ਲੱਗੇ ਹੋਏ ਸਰ, ਇਸ ਤੇ ਮਗਰ ਲਗਾਤਾਰ ਲੱਗੇ ਹੋਏ।
ਕੋਸ਼ਿਸ਼ ਕਰੋ ਕਿ ਬਰਸਾਤ ਤੋਂ ਪਹਿਲਾਂ ਪਹਿਲਾਂ ਕੰਮ ਹੋ ਜਾਵੇ ਹੋਰ ਵੀ ਬਸ।
ਸਰ, ਇਹ ਤਾਂ ਇਹਨਾਂ ਨੂੰ ਟਾਈਮ ਟਾਈਮ ਬਾਉਂਡ ਕਰ ਦਿਓ ਜੀ, ਬਾਜ਼ਾਰ ਦਾ ਕੰਮ।
ਹਾਂ ਹਾਂ ਹਾਂ, ਕਿਉਂਕਿ ਉਧਰ ਪਾਣੀ ਦੀ ਪਾਈਪ ਦੀ ਪਟਾਈ ਸ਼ੁਰੂ ਕਰਤੀ ਆਪਾਂ, ਉਹ ਪਟਾਈ ਖਤਮ ਹੁੰਦੇ ਸਾਰੀ ਨਾਲੋਂ ਨਾਲ ਹੀ ਕੰਮ ਸ਼ੁਰੂ ਹੋ ਜਾਵੇ, ਉਹਦਾ ਟਾਈਮ ਵਿੱਚ ਨਾ ਪਵੇ, ਗੈਪ ਨਾ ਪਵੇ, ਹੈ ਨਾ?
ਸਰ, ਲਗਾਤਾਰ ਅਸੀਂ ਤਾਂ ਲੱਗੇ ਹੋਏ ਮਗਰ ਇਸ ਤੇ। ਹਾਂਜੀ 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 ਸਰ, ਹੋ ਜਾਊਗਾ ਸਰ,
ਇਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੀ ਹਿੰਮਤ ਆ, ਮੈਂ ਦੱਸਦਾ।
ਸਰ ਕੋਈ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ। ਜੀ ਅੱਜ ਅ, ਨਵਾਂਸ਼ਹਿਰ ਵਿਖੇ ਅਸੀਂ ਜਿਹੜੀ ਫੀਲਡ ਵਿਜ਼ਿਟ ਦਾ ਅਸੀਂ ਦੌਰਾ ਰੱਖਿਆ ਆਪਾਂ, ਤੇ ਪਹਿਲਾਂ ਵੀ ਅਸੀਂ ਹੈੱਡਕੁਆਟਰ ਮੀਟਿੰਗ ਕੀਤੀ ਸੀ, ਸਾਡੇ ਸਾਰੇ ਈਓ ਸਾਹਿਬਾਨ, ਪ੍ਰਧਾਨ ਜੀ ਸਾਡੇ ਆਏ ਸੀਗੇ, ਤੇ ਜ਼ਰੂਰ ਇਹਨਾਂ ਵੱਲੋਂ ਇਨਵੀਟੇਸ਼ਨ ਸੀਗਾ ਕਿ ਇੱਕ ਵਾਰੀ ਖੁਦ ਅ, ਆ ਕੇ ਗਰਾਊਂਡ ਤੇ ਵਿਜ਼ਿਟ ਕਰੋ, ਤਾਂ ਅੱਜ ਅਸੀਂ ਉਸ ਅ, ਉਸ ਮੁਤਾਬਕ ਅਸੀਂ ਆਏ ਅੱਜ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜੀ ਹੈਗੀ ਡੰਪ ਸਾਈਟ ਦੇਖੀ ਆਪਾਂ, ਜਿਹੜੀ ਡੰਪ ਸਾਈਟ ਹੈਗੀ ਉਹ ਕਾਫੀ ਮੈਂ ਦੇਖਿਆ ਕਿ ਉਹ ਕਹਿ ਸਕਦੇ ਓਵਰਫਲੋ ਹੀ ਕਰ ਰਹੀ ਹੈਗੀ ਆ, ਉਹ ਸਾਰੇ ਬਾਹਰ ਹੀ ਹੈਗਾ। ਤੇ ਉਹਦਾ ਵੀ ਪ੍ਰਪੋਜ਼ਲ ਗੱਲ ਹੋਈ ਹੈ ਕਿ ਅਸੀਂ ਇੱਕ ਨਵੀਂ ਜਗ੍ਹਾ ਉਹਨੂੰ ਰੀ ਰੈਲੋਕੇਟ ਕਰਕੇ ਅਸੀਂ ਆਪਾਂ ਇੱਕ ਵੱਡੀ ਖੁੱਲ੍ਹੀ ਜਗ੍ਹਾ ਲਾ ਕੇ ਅਸੀਂ ਆਪਾਂ ਉੱਥੇ ਲੈ ਕੇ ਜਾਵਾਂਗੇ। ਦੂਜੀ ਜਿਹੜਾ ਮੇਨ ਮਸਲਾ ਸੀ ਨਵਾਂ ਸ਼ਹਿਰ ਦਾ ਜਿਹੜਾ ਸੀਗਾ, ਰੇਲਵੇ ਰੋਡ ਦਾ ਜਿਹੜਾ ਸੀਗਾ, ਤਕਰੀਬਨ ਡੇਢ ਦੋ ਕਿਲੋਮੀਟਰ ਦੀ ਜਿਹੜੀ ਸੀਗਾ ਉਹ ਰਸਤਾ ਸੀਗਾ, ਉਹ ਜਿਹੜਾ ਮੇਨ ਬਾਜ਼ਾਰ ਕਹਿ ਸਕਦੇ ਆਪਾਂ ਨਵਾਂ ਸ਼ਹਿਰ ਦਾ, ਤੇ ਉੱਥੇ ਉਹ ਰਾਈਟ now ਤੇ ਹੁਣ ਜਿਹੜਾ ਪਾਣੀ ਦੀ ਪਾਈਪਲਾਈਨ ਪੈ ਰਹੀ ਹੈਗੀ ਆ, ਤੇ ਅਸੀਂ ਅ, ਇਹਨਾਂ ਨੂੰ ਦੇਤੀ ਇੰਸਟਰਕਸ਼ਨਸ ਦੇਤੀਆਂ ਕਿ ਪਾਣੀ ਦੀ ਪਾਈਪਲਾਈਨ ਜਦੋਂ ਵੀ ਪੈਂਦੀ ਨਾਲੋਂ ਨਾਲ ਹੀ ਉਹਦਾ ਜਿਹੜਾ ਹੈਗਾ ਆਪਾਂ ਜਿਹੜਾ ਸੀਮੈਂਟਡ ਦਾ ਸੀ ਆਪਾਂ ਰਸਤਾ ਬਣਾਉਣ ਦੀ ਆਪਾਂ ਪ੍ਰਪੋਜ਼ਲ ਕੀਤੀ ਰੋਡ ਦੀ ਆਪਾਂ, ਉਹਦਾ ਵੀ ਨਾਲੋਂ ਨਾਲ ਹੀ ਅਸੀਂ ਆਪਾਂ ਕੁਛ ਅਪਰੂਵਲਾਂ ਲੈਣੀ ਆ, ਕੁਛ ਰਿਪੋਰਟ ਲੈਣੀ ਆਈ I T ਤੋਂ, ਅਸੀਂ ਲੱਗੇ ਹੋਏ ਆ, ਤੇ ਜਦੋਂ ਰਿਪੋਰਟ ਆਉਂਦੀ ਨਾਲ ਹੀ ਇਸ ਨਾਲ ਟੈਂਡਰ ਅਸੀਂ ਵੱਟ ਕਰਾ ਕੇ ਅਸੀਂ ਉਹ ਵੀ ਆਪਾਂ ਕੰਮ ਆਪਾਂ ਸ਼ੁਰੂ ਕਰਾ ਦੇਣਾ ਜੀ।
ਸਰ, ਇੱਕ ਸੀਵਰੇਜ ਦੀ ਗੱਲ ਵੀ ਕੀਤੀ ਜਾ ਰਹੀ ਸੀ, ਨਵੇਂ ਸੀਵਰੇਜ ਪਾਉਣ ਦੀ ਜੀ।
ਯਾ ਉਹਦੇ ਵਿੱਚ ਅ, ਜਿਹੜੇ ਕੋਲੋਨੀਜ਼ ਐਡ ਹੋਈਆਂ, ਉਹਦੇ ਵਿੱਚ ਜਿਹੜੀ ਹੱਦ ਵਧੀ ਹੈਗੀ ਆ ਨਵਾਂਸ਼ਹਿਰ ਕਮੇਟੀ ਦੀ, ਤੇ ਕੁਛ ਏਰੀਆਸ ਇੱਦਾਂ ਦੀ ਆਬਾਦੀ ਹੈਗੀ ਜਿੱਥੇ ਕਿ ਉਹ ਸੀਵਰੇਜ ਨਹੀਂ ਪਿਆ ਹੈਗਾ, ਉਹਦਾ ਹੀ ਪ੍ਰਪੋਜ਼ਲ ਹੋਇਆ ਹੈਗਾ। ਆਪਾਂ ਦੇਖਦੇ ਹਾਂ, ਆਪਾਂ ਸੈਂਟਰਲ ਹੈੱਡ ਚੋਂ, ਹੈੱਡਕੁਆਟਰ ਚੋਂ ਕੋਈ ਨਾ ਕੋਈ ਤਾਂ ਫੰਡਸ ਦਾ ਬੰਦੋਬਸਤ ਕਰ ਤਕਰੀਬਨ ਅਠਤਾਲੀ ਕਰੋੜ ਦਾ ਫੰਡਸ ਕਹਿ ਰਹੇ, ਵਿੱਚ ਹੀ ਐਸ ਟੀ ਪੀ, ਵਿੱਚ ਹੀ ਮੇਨ ਰਾਈਜ਼ਿੰਗ ਸਾਰਾ ਹੈਗਾ, ਤੇ ਉਹਦਾ ਵੀ ਆਪਾਂ ਸਾਡੇ ਧਿਆਨ 'ਚ ਆ ਗਿਆ, ਅਸੀਂ ਆਪਾਂ ਉਹਦਾ ਵੀ ਹੱਲ ਕਰਦੇ ਹਾਂ ਆਪਾਂ ਜੀ।
ਠੀਕ ਹੈ, thank you.
ਧੰਨਵਾਦ ਜੀ।